ਦੇਖੋ ਜੀ, ਮੌਜੂਦਾ ਸਰਕਾਰ ਦੇ ਮੁਤਾਬਕ ਤਾਂ ਇੱਥੇ ਕੋਈ ਮਾਹੌਲ ਹੈ ਨਹੀਂ ਹਜੇ। ਜਿਹੜੀ VOTING ਆ ਆਪਣੀ ਫਿਲਹਾਲ ਪਿਛਲੇ ਜਿੰਨੇ ਵੀ 5 ਸਾਲਾਂ ਤੋਂ ਲਾ ਲਓ, 7 ਸਾਲਾਂ ਤੋਂ ਲਾ ਲਓ, ਜਿਹੜੇ ਕੰਮ ਹੋਏ ਨੇ ਉਹਨਾਂ ਦੇ ਮੁਤਾਬਕ ਹੀ ਲੋਕ ਜਵਾਬ ਦੇਣਗੇ। ਪਹਿਲਾਂ ਕੈਪਟਨ ਮੌਕੇ ਦੇ 5 ਸਾਲ ਸੀ, ਉਹਨਾਂ 'ਚ ਵੀ ਲੋਕਾਂ ਨੇ ਕੰਮ ਦੇਖ ਲਏ। ਜਿਹੜੇ ਹੁਣ ਦੇ 2 ਸਾਲਾਂ ਤੋਂ 3 ਸਾਲ ਤੋਂ ਚੱਲਦੇ ਆ ਉਹ ਵੀ, ਅਤੇ ਜਿਹੜੇ ਹੁਣ ਦੀ ਜਵਾਬਦਾਰੀ ਆ ਉਹ ਵੋਟਾਂ ਦੇ ਵਿੱਚ ਲੋਕ ਦੇਣਗੇ। ਅਤੇ ਲੋਕਾਂ ਨੇ ਦੁਬਾਰਾ ਅਕਾਲੀ ਦਲ ਨੂੰ ਪਸੰਦ ਕੀਤਾ, ਜਿਹੜੀ ਆਵਾਜ਼ ਆ ਉਹ ਅਕਾਲੀ ਦਲ ਦੀ ਆਊਗੀ।
ਬਹੁਤ ਗਰਮੀ ਹੋਣ ਦੇ ਬਾਵਜੂਦ ਲੋਕ ਵੋਟਾਂ ਨੂੰ ਬੇਸ਼ੁਮਾਰ ਆ ਰਹੇ ਨੇ ਤੇ ਛਬੀਲ ਦਾ, ਪਾਣੀ ਦਾ ਪ੍ਰਬੰਧ, ਰੋਟੀ ਪਾਣੀ, ਚਾਹ ਦਾ ਸਾਰਾ ਕੁਝ ਪ੍ਰਬੰਧ ਆ। ਵੱਧ ਤੋਂ ਵੱਧ ਵੋਟਾਂ ਪਵਾਉਣ ਦੀ ਕੋਸ਼ਿਸ਼ ਕਰ ਰਹੇ ਆ ਜੀ।
ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਜਿਹੜੀਆਂ ਵੋਟਾਂ?
ਸਾਡਾ ਸਾਰਾ ਮੁੱਦਾ ਇੱਕ ਤਾਂ ਸੜਕਾਂ, ਬਿਜਲੀ ਜਾਂ ਬਿਜਲੀ ਦਾ ਬਿੱਲ ਇਹਨਾਂ ਨੇ ਕਿ ਜ਼ੀਰੋ ਕੀਤਾ, ਲਾਈਟ ਤਾਂ ਆਉਂਦੀ ਨਹੀਂ, ਜ਼ੀਰੋ ਕਰਨ ਦਾ ਕੋਈ ਮਤਲਬ ਨਹੀਂਗਾ। ਮਹੀਨੇ ਦੇ ਵਿੱਚ ਹੀ ਜੇ ਬਿੱਲ ਜ਼ੀਰੋ ਆ ਤਾਂ 10,000 ਦਾ ਅਸੀਂ ਤੇਲ ਜਾਲ ਦਿੰਦੇ ਆ। ਇਹ ਤੋਂ ਚੰਗਾ ਤਾਂ ਸਾਨੂੰ ਬਿਜਲੀ ਦੇ ਬਿੱਲ ਲਾਏ ਜਾਣ, ਪਰ ਸਾਨੂੰ ਡੀਜ਼ਲ ਤੋਂ ਬਚਾਇਆ ਜਾਵੇ। ਲਾਈਟ ਆਉਂਦੀ ਨਹੀਂ ਬਿਲਕੁਲ ਜੀ।
ਹੋਰ ਕਿਹੜੇ ਮੁੱਦੇ ਨੇ ਜਿਵੇਂ?
ਹੋਰ ਮੁੱਦੇ ਤਾਂ ਜੀ ਸੜਕਾਂ ਦਾ ਬੁਰਾ ਹਾਲ ਆ ਜੀ, ਸੀਵਰੇਜ ਬੰਦ ਪਏ ਨੇ ਜੀ, ਕੋਈ ਕੰਮ ਨਹੀਂ ਹੋ ਰਿਹਾ ਜੀ, ਤੇ ਐਨਓਸੀਆਂ ਬੰਦ ਨੇ, ਕੁਛ ਚੀਜ਼ ਨਹੀਂ ਹੋ ਰਹੀ ਜੀ।
ਕਿਸ ਤਰ੍ਹਾਂ ਦੀ ਜਿਹੜੀ ਸਰਕਾਰ ਚੁਣਨੀ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਵੀ ਇਮਾਨਦਾਰ, ਲੋਕਾਂ ਨੂੰ ਨਿਆਂ ਦੇਣ ਵਾਲਾ, ਬੇਰੁਜ਼ਗਾਰ, ਨਸ਼ਾ ਮੁਕਤੀ ਕਰੇ ਸਟੇਟ ਨੂੰ ਤੇ ਸਟੇਟ ਖੁਸ਼ਹਾਲੀ, ਚੜ੍ਹਦੀ ਕਲਾ ਰਹੇ, ਹੱਸਦੀ ਵਸਦੀ ਰਹੇ, ਨੌਜਵਾਨ ਮੁੰਡਿਆਂ ਦਾ ਬਚਾਅ ਹੋ ਜੂ। ਵਾਹਿ ਖਾਲਸਾ, ਵਾਹਿ ਫਤਿਹ।
ਕਿਸ ਤਰ੍ਹਾਂ ਦੀ ਸਰਕਾਰ ਚੁਣਨ ਦੇ ਲਈ ਆਪਣੇ ਹੱਕ ਦਾ ਇਸਤੇਮਾਲ ਕਰਨਾ?
ਜਿਹੜੀ ਸਭ ਦਾ ਭਲਾ ਕਰੇ ਜੀ, ਸਾਰਿਆਂ ਦਾ। ਜਿਹੜੇ ਨਵੇਂ ਮੁੰਡੇ ਹੈਗੇ ਵਿਚਾਰੇ ਬਾਹਰ ਜਾਂਦੇ ਹੈਗੇ ਵੀ ਇਸੇ ਦੇਸ਼ 'ਚ ਉਹਨਾਂ ਨੂੰ ਕੰਮ ਮਿਲੇ, ਮਾਂ ਬਾਪ ਤੋਂ ਦੂਰ ਹੁੰਦੇ ਨੇ। ਮੈਨੂੰ ਤਾਂ ਇਹੀ ਹੈ।